Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚੁਰਾਨਵੇਂ ਤੇ ਪਚਾਨਵੇਂ ਤੇ ਸਵਾਇਮਾਨ ਬਾਣੀ ਦੀ ਸਾਂਝ ਪਾਉਂਦੇ ਹਾਂ ਜੀ। ਬਾਣੀ ਚੌਥੇ ਮਹੱਲੇ ਦੀ ਹੈ ਗੁਰੂ ਰਾਮਦਾਸ ਜੀ ਦੀ ਤੇ ਰਾਗ ਮਾਝ ਵਿੱਚ ਹੈ ਜੀ। ਰਾਗ ਮਾਝ ਚੌਪਦੇ ਘਰ ਪਹਿਲਾ ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹਰ ਹਰ ਨਾਮ ਮੈਂ ਹਰ ਮਨ ਪਾਇਆ, ਵਡਭਾਗੀ ਹਰ ਨਾਮ ਧਿਆਇਆ। ਗੁਰ ਪੂਰੈ ਹਰ ਨਾਮ ਸਿੱਧ ਪਾਈ, ਕੋ ਵਿਰਲਾ ਗੁਰਮਤਿ ਚੱਲੈ ਜੀਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਹਰ ਨਾਮ ਮੈਂ ਹਰ ਮਨ ਪਾਇਆ। ਕਹਿੰਦੇ ਮੇਰੇ ਮਨ ਨੂੰ ਹਰੀ ਤੇ ਹਰੀ ਦਾ ਨਾਮ ਬਹੁਤ ਪਿਆਰਾ ਲੱਗਦਾ। ਕਹਿੰਦੇ ਕੋਈ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਹਰੀ ਦਾ ਨਾਮ ਧਿਆਇਆ ਹੈਗਾ। ਵਡਭਾਗੀ ਹਰ ਨਾਮ ਧਿਆਇਆ। ਗੁਰ ਪੂਰੇ ਹਰ ਨਾਮ ਸਿੱਧ ਪਾਈ, ਕੋ ਵਿਰਲਾ ਗੁਰਮਤਿ ਚੱਲੈ ਜੀਉ। ਕਹਿੰਦੇ ਗੁਰੂ ਦੇ ਰਾਹੀਂ ਹਰੀ ਦਾ ਨਾਮ ਮਿਲਣ ਦੇ ਵਿੱਚ ਸਫਲਤਾ ਮਿਲਦੀ ਆ, ਗੁਰੂ ਦੇ ਰਾਹੀਂ ਹਰੀ ਦਾ ਨਾਮ ਮਿਲਦਾ, ਪਰ ਕਹਿੰਦੇ ਗੁਰੂ ਦੀ ਮੱਤ ਤੇ ਕੋਈ ਵਿਰਲਾ ਹੀ ਚੱਲਦਾ। ਕੋ ਵਿਰਲਾ ਗੁਰਮਤਿ ਚੱਲੈ ਜੀਉ। ਗੁਰੂ ਦੀ ਮੱਤ ਤੇ ਕਹਿੰਦੇ ਕੋਈ ਵਿਰਲਾ ਹੀ ਚੱਲਦਾ, ਜੋ ਚੱਲਦਾ ਫਿਰ ਉਹ ਹਰੀ ਦੇ ਨਾਮ ਨੂੰ ਪਾ ਲੈਂਦਾ। ਮੈਂ ਹਰ ਹਰ ਖਰਚ ਲਿਆ ਬੰਨ ਪੱਲੇ। ਕਹਿੰਦੇ ਮੈਂ ਹਰੀ ਦਾ ਨਾਮ ਜਪਿਆ ਤੇ ਕਹਿੰਦੇ ਉਹ ਮੈਂ ਆਪਣੇ ਨਾਲ ਖਰਚਣ ਲਈ ਕਹਿੰਦੇ ਪੱਲੇ ਬੰਨ੍ਹ ਲਿਆ, ਕਹਿੰਦੇ ਇਕੱਠਾ ਕਰ ਲਿਆ। ਮੇਰਾ ਪ੍ਰਾਣ ਸਖਾਈ ਸਦਾ ਨਾਲ ਚੱਲੈ। ਕਹਿੰਦੇ ਜਿਹੜਾ ਹਰੀ ਦਾ ਨਾਮ ਆ, ਕਹਿੰਦੇ ਮੇਰੇ ਇਹ ਪ੍ਰਾਣਾਂ ਦਾ ਵੀ ਜਿਵੇਂ ਪ੍ਰਾਣ ਪ੍ਰਾਣਾਂ ਦਾ ਵੀ ਮਿੱਤਰ ਆ, ਵੀ ਮਤਲਬ ਵੀ ਬਹੁਤ ਮਤਲਬ ਮੈਨੂੰ ਇਹ ਪਿਆਰਾ ਕਹਿੰਦੇ ਵੀ ਤੇ ਮੇਰੇ ਨਾਲ ਹਮੇਸ਼ਾ ਹੀ ਰਹਿੰਦਾ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਉ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਉ। ਕਹਿੰਦੇ ਪੂਰੇ ਗੁਰੂ ਨੇ ਮੈਨੂੰ ਹਰੀ ਦਾ ਨਾਮ ਪੱਕਾ ਕਰਵਾ ਦਿੱਤਾ। ਕਹਿੰਦੇ ਇਹ ਧਨ ਕਹਿੰਦੇ ਹਮੇਸ਼ਾ ਹੀ ਮੇਰੇ ਪੱਲੇ ਬੰਨਿਆ ਰਹਿੰਦਾ। ਕਹਿੰਦੇ ਇਹ ਧਨ ਇੱਦਾਂ ਦਾ ਵੀ ਨਿਹਚਲ ਆ, ਕਹਿੰਦੇ ਵੀ ਇਹ ਕਿਤੇ ਨਹੀਂ ਜਾਣਾ, ਸਦਾ ਮੇਰੇ ਨਾਲ ਹੀ ਰਹਿਣਾ। ਕਹਿੰਦੇ ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੈ ਮੇਰੇ ਪ੍ਰਾਣ ਜੀਵਾਇਆ। ਕਹਿੰਦੇ ਜਿਹੜਾ ਇਹ ਹਰੀ ਆ, ਕਹਿੰਦੇ ਹਰੀ ਸੱਜਣ, ਹਰੀ ਮਿੱਤਰ, ਕਹਿੰਦੇ ਮੇਰਾ ਪ੍ਰੀਤਮ ਪਾਤਸ਼ਾਹ, ਕਹਿੰਦੇ ਵੀ ਕੋਈ ਮੈਨੂੰ ਮੇਰੇ ਇਹ ਪ੍ਰਾਣਾਂ ਨੂੰ ਜਿਹੜਾ ਕਹਿੰਦੇ ਜੀ ਪ੍ਰਾਣਾਂ ਨੂੰ ਜਿੰਦ ਦੇਣ ਵਾਲਾ ਇਹ, ਕਹਿੰਦੇ ਵੀ ਮੈਨੂੰ ਕੋਈ ਮਿਲਾ ਦੇਵੇ ਹਰੀ ਨੂੰ। ਕਹਿੰਦੇ ਮੇਰੇ ਪ੍ਰੀਤਮ ਪਿਆਰੇ ਨੂੰ ਕੋਈ ਮਿਲਾ ਦੇਵੇ, ਕਹਿੰਦੇ ਮੇਰੇ ਪ੍ਰਾਣਾਂ ਦੀ ਜਿੰਦ ਆ, ਮੇਰੇ ਪ੍ਰਾਣਾਂ ਨੂੰ ਜਿੰਦ ਦੇਣ ਵਾਲਾ, ਆਤਮਿਕ ਜੀਵਨ ਦੇਣ ਵਾਲਾ ਹੈ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਕਹਿੰਦੇ ਹੇ ਮੇਰੇ ਪ੍ਰੀਤਮ, ਤੈਨੂੰ ਦੇਖਣ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਤੇਰੇ ਵਿਛੋੜੇ ਦੇ ਕਾਰਨ ਮੇਰੀਆਂ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ, ਵੀ ਮੈਂ ਤੈਨੂੰ ਮਿਲਣ ਦੇ ਲਈ ਬਹੁਤ ਬਹ ਬਹਬਲ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਕਹਿੰਦੇ ਹੇ ਮੇਰੀ ਮਾਂ, ਕਹਿੰਦੇ ਜਿਹੜਾ ਸਤਿਗੁਰ ਮਿੱਤਰ ਆ ਉਹ ਮੇਰਾ ਕਹਿੰਦੇ ਬਚਪਨ ਤੋਂ ਹੀ ਮਿੱਤਰ ਆ, ਉਹਨੂੰ ਦੇਖਣ ਤੋਂ ਬਿਨਾਂ ਮੈਂ ਰਹਿ ਹੀ ਨਹੀਂ ਸਕਦਾ ਜਿੰਦਾ। ਵਾਹਿਗੁਰੂ ਜੀ, ਵਾਹਿਗੁਰੂ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਉ। ਕਹਿੰਦੇ ਹੇ ਪਰਮਾਤਮਾ, ਕਹਿੰਦੇ ਕਿਰਪਾ ਕਰਕੇ ਮੈਨੂੰ ਗੁਰੂ ਨੂੰ ਮਿਲਾ ਦਿਓ। ਫਿਰ ਕੀ ਹੁੰਦਾ, ਜਦੋਂ ਗੁਰੂ ਨੇ ਮਿਲਣਾ ਫਿਰ ਹੀ ਮੇਰੇ ਪੱਲੇ ਹਰੀ ਦਾ ਧਨ ਵਨ ਹੋਣਾ, ਹਰੀ ਨਾਮ ਦਾ ਧਨ, ਕਿਉਂਕਿ ਗੁਰੂ ਦੇ ਕੋਲ ਹੀ ਹੈ ਨਾ ਹਰੀ ਨਾਮ ਦਾ ਧਨ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਮਾਝ ਮਹੱਲਾ ਚੌਥਾ। ਮਧੂਸੂਦਨ ਮੇਰੇ ਮਨ ਤਨ ਪ੍ਰਾਣਾ, ਹਉ ਹਰ ਬਿਨ ਦੂਜਾ ਅਵਰ ਨਾ ਜਾਣਾ। ਕਹਿੰਦੇ ਇਹ ਮਧੂਸੂਦਨ ਕਹਿੰਦੇ ਇਹ ਮੇਰੇ ਕਹਿੰਦੇ ਵੀ ਮੇਰਾ ਮਨ, ਮੇਰਾ ਤਨ, ਮੇਰੇ ਪ੍ਰਾਣ ਸਭ ਕੁਛ ਇਹ ਪਰਮਾਤਮਾ ਹੀ ਆ। ਹਰੀ ਮੇਰਾ ਸਭ ਕੁਛ ਆ, ਮੇਰਾ ਮਨ, ਮੇਰਾ ਤਨ, ਮੇਰੇ ਪ੍ਰਾਣ। ਇਹਦੇ ਤੋਂ ਬਿਨਾਂ ਕਹਿੰਦੇ ਮੈਂ ਹੋਰ ਦੂਜੇ ਕਿਸੇ ਨੂੰ ਜਾਣਦਾ ਹੀ ਨਹੀਂ ਹੈਗਾ। ਕੋਈ ਸੱਜਣ ਸੰਤ ਮਿਲੈ ਵਡਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਓ। ਕਹਿੰਦੇ ਕੋਈ ਸੰਤ ਸੱਜਣ, ਕਹਿੰਦੇ ਕੋਈ ਵੱਡੇ ਭਾਗਾਂ ਦੇ ਨਾਲ ਮੈਨੂੰ ਮਿਲ ਜਾਵੇ ਕਿ ਮੇਰੇ ਪਿਆਰੇ ਦਾ ਮੈਨੂੰ ਪਤਾ ਦੱਸੇ ਕਿ ਮੇਰਾ ਪਿਆਰਾ ਕਿੱਥੇ ਆ। ਹਉ ਮਨ ਤਨ ਖੋਜੀ ਭਾਲ ਭਾਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਕਹਿੰਦੇ ਮੇਰੀ ਮਾਂ, ਕਹਿੰਦੇ ਮੈਨੂੰ ਮੇਰਾ ਪ੍ਰੀਤਮ ਪਿਆਰਾ ਕਿਵੇਂ ਮਿਲੇ? ਕਹਿੰਦੇ ਮੈਂ ਆਪਣੇ ਮਨ ਦੇ ਵਿੱਚ, ਤਨ ਵਿੱਚ ਬਹੁਤ ਖੋਜਿਆ, ਖੋਜ ਕਰਾਈ ਵੀ ਆ, ਕਹਿੰਦੇ ਵੀ ਮੈਂ ਉਹਨੂੰ ਭਾਲਦਾ ਫਿਰਦਾ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਕਹਿੰਦੇ ਫਿਰ ਸੰਗਤ ਵਿੱਚ ਮਿਲਿਆ, ਮੈਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਜਿਹੜਾ ਹਰੀ ਪ੍ਰਭੂ ਆ ਉਹ ਤਾਂ ਸੰਗਤ ਵਿੱਚ ਵਸਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤ ਦੀ ਸੰਗ ਵਿੱਚ ਵਸਦਾ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਹਮ ਬਾਰਕ ਦੀਨ ਕਰੋ ਪ੍ਰਤਪਾਲਾ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਕਹਿੰਦੇ ਮੇਰਾ ਸਤਿਗੁਰ ਹੀ ਕਹਿੰਦੇ ਮੇਰਾ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਆ। ਅਸੀਂ ਕਹਿੰਦੇ ਤੇਰੇ ਹਮ ਬਾਰਕ ਦੀਨ, ਕਹਿੰਦੇ ਤੇਰੇ ਅਸੀਂ ਵਿਚਾਰੇ ਜਿਹੇ ਬੱਚੇ ਆ, ਸਾਡੀ ਪ੍ਰਤਪਾਲਣਾ ਕਰੋ। ਕਹਿੰਦੇ ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਓ। ਕਹਿੰਦੇ ਜਿਹੜਾ ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਕਹਿੰਦਾ ਸਤਿਗੁਰ ਪੂਰਾ ਉਹੀ ਮੇਰੀ ਮਾਤਾ, ਉਹੀ ਮੇਰਾ ਪਿਤਾ, ਉਹੀ ਮੇਰਾ ਗੁਰੂ ਆ। ਕਹਿੰਦੇ ਗੁਰੂ ਨੂੰ ਮਿਲ ਕੇ ਮੈਂ ਮੇਰਾ ਮਨ ਇਸ ਤਰ੍ਹਾਂ ਵਿਗ ਵਿਗਸਦਾ, ਆਨੰਦ ਵਿੱਚ ਆਉਂਦਾ, ਜਿਵੇਂ ਕਮਲ ਦਾ ਫੁੱਲ ਜਲ ਨੂੰ ਦੇਖ ਕੇ, ਕਹਿੰਦੇ ਜਲ ਨੂੰ ਮਿਲ ਕੇ ਕਮਲ ਦੇ ਫੁੱਲ ਦਾ ਵਿਗਾਸ ਹੁੰਦਾ, ਖੇੜਾ ਆਉਂਦਾ, ਇਸ ਤਰ੍ਹਾਂ ਹੀ ਆਪਣੇ ਸਤਿਗੁਰ ਨੂੰ ਮਿਲ ਕੇ ਮੇਰੇ ਮਨ ਵਿੱਚ ਖੇੜਾ ਆਉਂਦਾ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ, ਮੇਰੇ ਮਨ ਤਨ ਵੇਦਨ ਗੁਰ ਬਿਰਹੋਂ ਲਗਾਵੈ। ਕਹਿੰਦੇ ਗੁਰੂ ਨੂੰ ਦੇਖਣ ਤੋਂ ਬਿਨਾਂ ਮੇਰੀਆਂ ਅੱਖਾਂ 'ਚ ਨੀਂਦ ਨਹੀਂ ਆਉਂਦੀ ਹੈਗੀ। ਕਹਿੰਦੇ ਗੁਰੂ ਦੇ ਮਿਲਣ ਦੇ ਲਈ ਕਹਿੰਦੇ ਮੇਰੇ ਮਨ ਨੂੰ, ਮੇਰੇ ਤਨ ਨੂੰ ਕਹਿੰਦੇ ਬਿਰਹੋਂ ਲੱਗੀ ਹੋਈ ਆ, ਵਿਛੋੜੇ ਦੀ ਕਹਿੰਦੇ ਮੇਰੇ ਮਨ ਨੂੰ ਕਹਿੰਦੇ ਤਕਲੀਫ ਲੱਗੀ ਹੋਈ ਆ ਗੁਰੂ ਨੂੰ ਮਿਲਣ ਦੇ ਲਈ।
ਹਰ ਹਰ ਦਇਆ ਕਰੋ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹਸੇ ਜੀਉ। ਕਹਿੰਦੇ ਹੇ ਪਰਮਾਤਮਾ, ਕਹਿੰਦੇ ਮੇਰੇ ਤੇ ਦਇਆ ਕਰ। ਹੇ ਹੇ ਨਾਨਕ ਜੀ, ਕਹਿੰਦੇ ਹੇ ਦਾਸ ਨਾਨਕ, ਹਰ ਹਰੀ ਨੂੰ ਕਹਿੰਦੇ ਨੇ ਕਿ ਮੇਰੇ ਤੇ ਦਇਆ ਕਰ, ਮੈਨੂੰ ਗੁਰੂ ਮਿਲਾ ਦਿਓ। ਗੁਰੂ ਨੂੰ ਮਿਲਣ ਦੇ ਨਾਲ ਮੇਰੇ ਮਨ ਵਿੱਚ ਆਤਮਿਕ ਆਨੰਦ ਆ ਜਾਂਦਾ। ਮਾਝ ਮਹੱਲਾ ਚੌਥਾ। ਹਰ ਗੁਣ ਪੜੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਕਹਿੰਦੇ ਹਰੀ ਦੇ ਹੀ ਕਹਿੰਦੇ ਗੁਣ ਹਮੇਸ਼ਾ ਪੜ੍ਹਨੇ ਚਾਹੀਦੇ ਨੇ, ਹਰੀ ਦੇ ਗੁਣ ਹੀ ਗਾਉਣੇ ਚਾਹੀਦੇ ਨੇ। ਹਰੀ ਹਰ ਨਾਮ ਕਥਾ ਨਿਤ ਸੁਣੀਏ, ਹਰੀ ਦੇ ਨਾਮ ਦੀ ਕਥਾ ਨਿਤ ਸੁਣਨੀ ਚਾਹੀਦੀ ਆ, ਹਰੀ ਦਾ ਨਾਮ ਸਿਮਰਨਾ ਚਾਹੀਦਾ। ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭੌਜਲ ਦੁੱਤਰ ਤਰੀਐ ਜੀਓ। ਕਹਿੰਦੇ ਜੇ ਇਹ ਸੰਸਾਰ ਸਾਗਰ ਤੋਂ ਤਰਨਾ, ਕਹਿੰਦੇ ਸਤ ਸੰਗਤ ਦੇ ਵਿੱਚ ਮਿਲ ਕੇ ਹਰੀ ਦੇ ਗੁਣ ਗਾਉਣੇ ਚਾਹੀਦੇ ਨੇ, ਫੇਰ ਹੀ ਇਸ ਸੰਸਾਰ ਸਾਗਰ ਦੇ ਭੌਜਲ ਤੋਂ ਪਾਰ ਉਤਾਰਾ ਹੋ ਜਾਂਦਾ। ਆਓ ਸਖੀ ਹਰ ਮੇਲ ਕਰਿਹਾ, ਮੇਰੇ ਪ੍ਰੀਤਮ ਕਾ ਮੈਂ ਦੇ ਸੁਨੇਹਾ। ਕਹਿੰਦੇ ਆਓ ਸਤਸੰਗੀ ਜਨੋ, ਆਪਾਂ ਕਹਿੰਦੇ ਪਰਮਾਤਮਾ ਨੂੰ ਮਿਲਣ ਦੇ ਲਈ ਸਤਸੰਗ ਕਰੀਏ। ਮੇਰੇ ਪ੍ਰੀਤਮ ਦਾ ਕਹਿੰਦੇ ਕੋਈ ਮੈਨੂੰ ਸੁਨੇਹਾ ਦਿਓ, ਹੇ ਸੰਤ ਜਨੋ, ਹੇ ਸੰਗੀ ਜਨੋ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਏ ਜੀਓ। ਕਹਿੰਦੇ ਜੋ ਮੈਨੂੰ ਉਸ ਪਰਮਾਤਮਾ ਬਾਰੇ ਦੱਸਦਾ, ਕਹਿੰਦੇ ਉਹੀ ਮੇਰਾ ਮਿੱਤਰ ਆ, ਉਹੀ ਮੇਰਾ ਸਖਾ, ਉਹੀ ਮੇਰਾ ਪ੍ਰੀਤਮ ਆ, ਉਹੀ ਮੇਰਾ ਭਰਾ, ਕਹਿੰਦੇ ਜੋ ਮੈਨੂੰ ਉਸ ਪਰਮਾਤਮਾ ਬਾਰੇ ਦੱਸ ਪਾਉਂਦਾ। ਮੇਰੀ ਬੇਦਨ ਹਰ ਗੁਰ ਪੂਰਾ ਜਾਣੈ, ਹਉ ਰਹਿ ਨਾ ਸਕਾਂ ਬਿਨ ਨਾਮ ਵਖਾਣੇ। ਕਹਿੰਦੇ ਜੇ ਉਹ ਮੇਰੇ ਦਿਲ ਨੂੰ, ਮੇਰੇ ਮਨ ਨੂੰ ਕਹਿੰਦੇ ਪ੍ਰੀ- ਪ੍ਰੀਤਮ ਨੂੰ, ਪਰਮਾਤਮਾ ਨੂੰ ਮਿਲਣ ਦੀ ਵੇਦਨਾ ਲੱਗੀ ਹੋਈ ਪੀੜਾ, ਕਹਿੰਦੇ ਗੁਰੂ ਮੇਰੀ ਪੀੜਾ ਨੂੰ ਜਾਣਦਾ, ਹਰੀ ਵੀ ਜਾਣਦਾ ਕਹਿੰਦੇ ਮੇਰੀ ਪੀੜਾ ਨੂੰ, ਜੋ ਮੈਨੂੰ ਮਿਲਣ ਦੀ ਤਾਂਘ ਆ। ਕਹਿੰਦੇ ਮੈਂ ਪਰਮਾਤਮਾ ਦਾ ਨਾਮ ਲੈਣ ਤੋਂ ਬਿਨਾਂ ਜੀ ਨਹੀਂ ਸਕਦਾ। ਮੈਂ ਔਖਦ ਮੰਤਰ ਦੀਜੈ ਗੁਰ ਪੂਰੈ, ਮੈਂ ਹਰ ਹਰ ਨਾਮ ਉਧਰੀਐ ਜੀਓ। ਕਹਿੰਦੇ ਹੇ ਗੁਰੂ, ਕਹਿੰਦੇ ਮੈਨੂੰ ਕੋਈ ਇੱਦਾਂ ਦਾ ਗਰੁੜ ਮੰਤਰ ਦੇ ਮੇਰੇ ਪਰਮਾਤਮਾ ਦੇ ਨਾਮ ਦਾ, ਕਹਿੰਦੇ ਪਰਮਾਤਮਾ ਦਾ ਨਾਮ ਲੈ ਕੇ ਹੀ ਮੇਰਾ ਨਿਸਤਾਰਾ ਹੋਣਾ। ਕਹਿੰਦੇ ਕਹਿੰਦੇ ਮੈਨੂੰ ਪਰਮਾਤਮਾ ਦਾ ਨਾਮ ਮੰਤਰ ਦੇ ਦੇ, ਕਹਿੰਦੇ ਉਹਦੇ ਨਾਲ ਹੀ ਇਸ ਸੰਸਾਰ ਤੋਂ ਮੇਰਾ ਪਾਰ ਉਤਾਰਾ ਹੁੰਦਾ। ਹਮ ਚਾਤ੍ਰਿਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਕਹਿੰਦੇ ਜਿਸ ਤਰ੍ਹਾਂ ਚਾਤ੍ਰਿਕ ਨੂੰ ਸਵਾਂਤੀ ਬੂੰਦ ਦਾ ਹੁੰਦਾ ਕਿ ਮੈਨੂੰ ਸਵਾਂਤੀ ਬੂੰਦ ਮਿਲੇ, ਇਸ ਤਰ੍ਹਾਂ ਹੀ ਕਹਿੰਦੇ ਮੈਂ ਚਾਤ੍ਰਿਕ ਆਪਣੇ ਸਤਿਗੁਰ ਦੀ ਸ਼ਰਨ ਆਇਆ ਕਿ ਮੈਨੂੰ ਪਰਮਾਤਮਾ ਦੇ ਨਾਮ ਦੀ ਬੂੰਦ ਮਿਲ ਜੇ। ਫਿਰ ਸਤਿਗੁਰ ਨੇ ਕਹਿੰਦੇ ਮੇਰੇ ਮੁਖ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਬੂੰਦ ਪਾਈ ਆ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਓ। ਕਹਿੰਦੇ ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਮਰਦੀ ਆ, ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਪਰਮਾਤਮਾ ਹਰੀ, ਕਹਿੰਦੇ ਜਿਸ ਤਰ੍ਹਾਂ ਜਲ ਆ ਮੈਂ ਉਹਦੀ ਮੱਛੀ ਆ, ਕਹਿੰਦੇ ਉਹਦੇ ਤੋਂ ਬਿਨਾਂ ਮੇਰਾ ਇਸ ਤਰ੍ਹਾਂ ਹੀ ਹਾਲ ਆ ਜਿਵੇਂ ਮੱਛੀ ਦਾ ਪਾਣੀ ਤੋਂ ਬਿਨਾਂ ਹੁੰਦਾ। ਮੈਨੂੰ ਉਹਦਾ ਅੰਮ੍ਰਿਤ ਜਲ ਚਾਹੀਦਾ, ਹਰੀ ਦਾ ਨਾਮ ਜਲ, ਨਹੀਂ ਤੇ ਮੇਰਾ ਮਰਨ ਹੁੰਦਾ। ਕਹਿੰਦੇ ਮਾਝ ਮਹੱਲਾ ਚੌਥਾ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਕਹਿੰਦੇ ਹੇ ਹਰੀ ਦੇ ਸੰਤ ਜਨੋ, ਕਹਿੰਦੇ ਆਓ ਮਿਲੋ ਮੇਰੇ ਭਾਈ, ਕਹਿੰਦੇ ਮੈਨੂੰ ਹਰੀ ਨੂੰ ਮਿਲਣ ਦੀ ਤਾਂਘ ਲੱਗੀ ਹੋਈ ਆ, ਮੈਨੂੰ ਉਹਦੇ ਬਾਰੇ ਦੱਸ ਪਾਓ ਕਿ ਮੈਂ ਕਿਵੇਂ ਮਿਲਾਂ। ਮੈਨੂੰ ਕਹਿੰਦੇ ਬਹੁਤ ਤਾਂਘ ਆ ਹਰੀ ਪਰਮਾਤਮਾ ਨੂੰ ਮਿਲਣ ਦੀ, ਮੈਨੂੰ ਦੱਸੋ ਮੈਂ ਕਿਵੇਂ ਮਿਲਾਂ। ਕਹਿੰਦੇ ਮੇਰੀ ਸਰਦਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਓ। ਕਹਿੰਦੇ ਹੇ ਜਗਤ ਦੇ ਦਾਤੇ, ਹੇ ਜਗਜੀਵਨ ਦਾਤੇ, ਜਗ ਨੂੰ ਕਹਿੰਦੇ ਜੀਵਨ ਦੇਣ ਵਾਲੇ ਦਾਤੇ, ਕਹਿੰਦੇ ਮੇਰੇ ਮਨ ਦੀ ਸ਼ਰਧਾ ਪੂਰੀ ਕਰ ਦਿਓ। ਕਹਿੰਦੇ ਮਿਲ ਹਰ ਦਰਸ਼ਨ ਮਨ ਭੀਜੈ ਜੀਓ। ਕਹਿੰਦੇ ਉਹ ਪਰਮਾਤਮਾ ਦੇ ਮੈਨੂੰ ਦਰਸ਼ਨ ਹੋ ਜਾਣ ਤਾਂ ਮੇਰਾ ਕਹਿੰਦੇ ਮਨ ਕਹਿੰਦੇ ਮਤਲਬ ਜਿੱਦਾਂ ਖੁਸ਼ ਹੁੰਦਾ, ਜਦੋਂ ਉਹ ਪਰਮਾਤਮਾ ਦੇ ਮੈਨੂੰ ਦਰਸ਼ਨ ਹੋਣੇ ਨੇ ਤਾਂ ਮੇਰਾ ਮਨ ਕਹਿੰਦੇ ਪ੍ਰੇਮ ਦੇ ਵਿੱਚ ਦਰਸ਼ਨ ਕਰਕੇ ਭਿੱਜਦਾ ਹੈਗਾ। ਕਹਿੰਦੇ ਮੈਨੂੰ ਇਹ ਮੇਰੀ ਇਹ ਸ਼ਰਧਾ ਪੂਰੀ ਕਰ ਦਿਓ ਕਿ ਮੈਨੂੰ ਹਰੀ ਪਰਮਾਤਮਾ ਦੇ ਦਰਸ਼ਨ ਹੋ ਜਾਣ।
ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਕਹਿੰਦੇ ਸਤ ਸੰਗਤ ਦੇ ਵਿੱਚ ਕਹਿੰਦੇ ਉਸ ਪਰਮਾਤਮਾ ਦੀ ਕਹਿੰਦੇ ਬਾਣੀ ਉਚਾਰਨ ਹੁੰਦੀ ਆ। ਸਤ ਸੰਗਤ ਦੇ ਵਿੱਚ ਮਿਲ ਕੇ ਸੰਗੀ ਜਨ ਉਹਦੇ ਨਾਮ ਦੀ, ਉਹਦੀ ਉਹਦੇ ਉਹਦੀ ਬਾਣੀ ਨੂੰ ਉਚਾਰਨ ਕਰਦੇ ਨੇ, ਨਾਮ ਨੂੰ ਉਚਾਰਨ ਕਰਦੇ ਨੇ। ਕਹਿੰਦੇ ਮੇਰੇ ਮਨ ਨੂੰ ਕਹਿੰਦੇ ਹਰੀ ਦੀ ਜੇ ਕਥਾ ਹੋ ਰਹੀ ਆ, ਹਰੀ ਦੀ ਬਾਣੀ ਬੋਲੀ ਜਾ ਰਹੀ ਆ ਸਤਸੰਗ ਦੇ ਵਿੱਚ, ਕਹਿੰਦੇ ਮੇਰੇ ਮਨ ਨੂੰ ਬਹੁਤ ਹੀ ਚੰਗੀ ਲੱਗਦੀ ਆ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਕਹਿੰਦੇ ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਕਹਿੰਦੇ ਹਰੀ ਦਾ ਨਾਮ ਅੰਮ੍ਰਿਤ ਮੇਰੇ ਮਨ ਨੂੰ ਬਹੁਤ ਹੀ ਚੰਗਾ ਲੱਗਦਾ, ਹਰੀ ਮੇਰੇ ਮਨ ਨੂੰ ਬਹੁਤ ਹੀ ਚੰਗਾ ਲੱਗਦਾ, ਪਰ ਕਹਿੰਦੇ ਸਤਿਗੁਰ ਨੂੰ ਮਿਲ ਕੇ ਹੀ ਹਰੀ ਦਾ ਨਾਮ ਰੂਪੀ ਅੰਮ੍ਰਿਤ ਕਹਿੰਦੇ ਪੀ ਹੁੰਦਾ। ਹਰੀ ਦਾ ਜਿਹੜਾ ਨਾਮ ਰੂਪੀ ਅੰਮ੍ਰਿਤ ਆ, ਸਤਿਗੁਰ ਨੂੰ ਮਿਲ ਕੇ ਹੀ ਪੀਆ ਜਾਣਾ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਕਹਿੰਦੇ ਵੱਡੇ ਭਾਗਾਂ ਦੇ ਨਾਲ ਹੀ ਕਹਿੰਦੇ ਹਰੀ ਦੀ ਸੰਗਤ ਮਿਲਦੀ ਆ। ਜਿੱਥੇ ਹਰੀ ਦੇ ਨਾਮ ਨੂੰ ਉਚਾਰਿਆ ਜਾਂਦਾ, ਉਹ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਆ। ਜਿਨ੍ਹਾਂ ਦੇ ਕਹਿੰਦੇ ਭਾਗ ਨਹੀਂ ਹੈਗੇ ਚੰਗੇ, ਭਾਗਹੀਣ ਨੇ, ਕਹਿੰਦੇ ਉਹ ਤਾਂ ਮਾਇਆ ਦੀ ਭਟਕਣਾ ਵਿੱਚ, ਵਿਕਾਰਾਂ ਦੇ ਵਿੱਚ ਭਟਕਦੇ ਨੇ ਤੇ ਫਿਰ ਕਹਿੰਦੇ ਉਹ ਚੋਟਾਂ ਹੀ ਖਾਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ।
ਕਹਿੰਦੇ ਵੀ ਜੇ ਭਾਗ ਚੰਗੇ ਨਾ ਹੋਣ ਫਿਰ ਸੱਤ ਦਾ ਸੰਗ ਨਹੀਂ ਲੱਭਦਾ। ਸੱਤ ਦਾ ਸੰਗ ਕੀ ਹੁੰਦਾ? ਜਿੱਥੇ ਸਿਰਫ ਤੇ ਸਿਰਫ ਸੱਤ ਦੀ ਗੱਲ ਹੁੰਦੀ ਆ, ਪਰਮਾਤਮਾ ਦੇ ਨਾਮ ਦੀ ਗੱਲ ਹੁੰਦੀ ਆ, ਪਰਮਾਤਮਾ ਦੀ ਬਾਣੀ ਗਾਈ ਜਾਂਦੀ ਆ, ਪਰਮਾਤਮਾ ਦਾ ਨਾਮ ਸਿਮਰਨ ਹੁੰਦਾ, ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਆ, ਪਰਮਾਤਮਾ ਦੀਆਂ ਕਥਾ ਕਹਾਣੀਆਂ ਕੀਤੀਆਂ ਜਾਂਦੀਆਂ ਨੇ, ਉਹ ਸਤ ਸੰਗ ਆ। ਕਹਿੰਦੇ ਫਿਰ ਜਦੋਂ ਸੱਤ ਦਾ ਸੰਗ ਨਹੀਂ ਲੱਭਦਾ, ਫਿਰ ਕਹਿੰਦੇ ਅਸੀਂ ਵਿਕਾਰਾਂ ਦੀ ਮੈਲ ਨਾਲ ਭਰਦੇ ਹਾਂ, ਮਾਇਆ ਦੇ ਮੋਹ ਨਾਲ ਭਰ ਜਾਂਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਿਆ ਮਨ ਤਾਰੇ। ਕਹਿੰਦੇ ਹੇ ਜਗਤ ਦੇ, ਜਗਤ ਨੂੰ ਜੀਵਨ ਦੇਣ ਵਾਲੇ ਪਿਆਰੇ, ਕਹਿੰਦੇ ਮੈਨੂੰ ਆ ਕੇ ਮਿਲ। ਕਹਿੰਦੇ ਦਇਆ ਕਰ, ਆਪਦਾ ਨਾਮ ਦੇ ਦੇ, ਮੇਰੇ ਮਨ ਨੂੰ ਧੀਰਜ ਆ ਜਾਏ। ਗੁਰਮਤਿ ਨਾਮ ਮੀਠਾ ਮਨ ਪਾਇਆ, ਜਨ ਨਾਨਕ ਨਾਮ ਮਨ ਪੀਜੈ ਜੀਉ। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਕਹਿੰਦੇ ਮੈਨੂੰ ਕਹਿੰਦੇ ਨਾਮ ਪਰਮਾਤਮਾ ਦਾ ਮਿੱਠਾ ਲੱਗਿਆ, ਮੇਰੇ ਮਨ ਨੂੰ ਕਹਿੰਦੇ ਚੰਗਾ ਲੱਗਿਆ। ਕਹਿੰਦੇ ਹੇ ਨਾਨਕ, ਕਹਿੰਦੇ ਜਿਹੜਾ ਮੇਰਾ ਮਨ ਆ, ਕਹਿੰਦੇ ਇਹ ਪਰਮਾਤਮਾ ਦੇ ਨਾਮ ਦੇ ਨਾਲ ਹੀ ਭਿੱਜਦਾ, ਪਰਮਾਤਮਾ ਦੇ ਨਾਮ ਦੇ ਨਾਲ ਹੀ ਕਹਿੰਦੇ ਇਹ ਪ੍ਰਸੰਨ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਾਝ ਮਹੱਲਾ ਚੌਥਾ। ਹਰ ਗੁਰ ਗਿਆਨ ਹਰ ਰਸ ਹਰ ਪਾਇਆ। ਕਹਿੰਦੇ ਗੁਰੂ ਦੇ ਗਿਆਨ ਦੇ ਨਾਲ ਹੀ, ਗੁਰੂ ਦੇ ਦਿੱਤੇ ਗਿਆਨ ਦੇ ਨਾਲ ਹੀ ਕਹਿੰਦੇ ਮੈਨੂੰ ਹਰੀ ਦਾ ਰਸ ਮਿਲਿਆ, ਮੈਂ ਹਰੀ ਨੂੰ ਪਾਇਆ। ਮਨ ਹਰ ਰੰਗ ਰਾਤਾ ਹਰ ਰਸ ਪੀ ਆਇਆ। ਕਹਿੰਦੇ ਫਿਰ ਮੇਰਾ ਮਨ ਹਰੀ ਦੇ ਪ੍ਰੇਮ ਦੇ ਵਿੱਚ ਰੰਗਿਆ ਗਿਆ ਤੇ ਕਹਿੰਦੇ ਮੈਂ ਹਰੀ ਦੇ ਨਾਮ ਦਾ ਰਸ ਪੀ ਲਿਆ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁੱਲ ਟੁੱਲ ਪਾਉਂਦਾ ਜੀਓ। ਕਹਿੰਦੇ ਜਦੋਂ ਮੈਂ ਆਪਣੇ ਮੁਖ ਦੇ ਵਿੱਚ ਹਰੀ ਦਾ ਨਾਮ ਉਚਾਰਦਾ, ਹਰੀ ਦੀ ਬਾਣੀ ਨੂੰ ਉਚਾਰਦਾ, ਹਰੀ ਦੀ ਬਾਣੀ ਨੂੰ ਬੋਲਦਾ, ਕਹਿੰਦੇ ਮੇਰੇ ਮਨ ਦੇ ਵਿੱਚ ਹਰੀ ਦਾ ਰਸ ਕਹਿੰਦੇ ਉਛਲ ਉਛਲ ਪੈਂਦਾ।
ਉਛਲ ਉਛਲ ਪੈਂਦਾ ਹਰੀ ਦਾ ਰਸ। ਕਹਿੰਦੇ ਆਵੋ ਸੰਤ ਮੈਂ ਗਲ ਮੇ ਲਾਈਐ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਕਹਿੰਦੇ ਸੰਤ ਜਨੋ ਆਓ, ਕਹਿੰਦੇ ਮੈਨੂੰ ਮੇਰੇ ਪ੍ਰੀਤਮ ਪਿਆਰੇ ਦੀਆਂ ਕਥਾ ਕਹਾਣੀਆਂ ਸੁਣਾਓ, ਕਹਿੰਦੇ ਮੈਨੂੰ ਗਲ ਨਾਲ ਲਾਓ। ਹਰ ਕੇ ਸੰਤ ਮਿਲੋ ਮਨ ਦੇਵਾਂ, ਜੋ ਗੁਰਬਾਣੀ ਮੁਖ ਚੋਂਦਾ ਜੀਓ। ਕਹਿੰਦੇ ਵੀ ਮੈਨੂੰ ਉਹ ਸੰਤ ਮਿਲਣ, ਹਰ ਕੇ ਸੰਤ ਮਿਲੋ, ਉਹ ਸੰਤ ਕਹਿੰਦੇ ਵੀ ਜੋ ਗੁਰੂ ਦੀ ਬਾਣੀ, ਪਰਮਾਤਮਾ ਦੀ ਬਾਣੀ ਕਹਿੰਦੇ ਮੇਰੇ ਮੁਖ ਦੇ ਵਿੱਚ ਚੋਂਦੇ ਨੇ, ਮੈਨੂੰ ਕਹਿੰਦੇ ਸੁਣਾਉਂਦੇ ਨੇ। ਮਤਲਬ ਮੈਨੂੰ ਉਹਦੇ ਉਹ ਮੈਨੂੰ ਇੰਨੀ ਮਿੱਠੀ ਲੱਗਦੀ ਆ ਕਿ ਮੈਨੂੰ ਲੱਗਦਾ ਕਿ ਵੀ ਜਿਸ ਤਰ੍ਹਾਂ ਮੇਰੇ ਮੂੰਹ ਦੇ ਵਿੱਚ ਮਿੱਠਾ ਹੁੰਦਾ, ਕਿ ਉਹ ਬਾਣੀ ਮੈਨੂੰ ਇੰਨੀ ਪਿਆਰੀ ਲੱਗਦੀ ਹੈ। ਕਹਿੰਦੇ ਉਹ ਸੰਤ ਜਨ ਫਿਰ ਮੈਨੂੰ ਜਦੋਂ ਬਾਣੀ ਸੁਣਾਉਂਦੇ ਨੇ, ਕਹਿੰਦੇ ਮੈਂ ਮੈਨੂੰ ਉਹ ਇੰਨੇ ਪਿਆਰੇ ਲੱਗਦੇ ਨੇ ਕਿ ਮੈਂ ਉਹਨਾਂ ਨੂੰ ਆਪਣਾ ਮਨ ਦੇ ਦੇਵਾਂ। ਕਹਿੰਦੇ ਕਿ ਮਨ ਦੇ ਦੇਵਾਂ, ਉਹ ਮੈਨੂੰ ਬਾਣੀ ਸੁਣਾਉਂਦੇ ਨੇ ਗੁਰੂ ਦੀ। ਵਡਭਾਗੀ ਹਰ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਮੁਖ ਪਾਇਆ। ਕਹਿੰਦੇ ਵੱਡੇ ਭਾਗ ਕਹਿੰਦੇ ਪਰਮਾਤਮਾ ਨੇ ਮੈਨੂੰ ਉਹ ਸੰਤ, ਉਹ ਮੈਨੂੰ ਗੁਰੂ ਮਿਲਾ ਦਿੱਤਾ। ਕਹਿੰਦੇ ਪੂਰੇ ਗੁਰੂ ਨੇ ਕਹਿੰਦੇ ਹਰੀ ਦਾ ਨਾਮ ਰਸ ਕਹਿੰਦੇ ਮੇਰੇ ਮੁਖ ਵਿੱਚ ਪਾ ਦਿੱਤਾ। ਭਾਗਹੀਨ ਸਤਿਗੁਰ ਨਹੀਂ ਪਾਇਆ, ਮਨਮੁਖ ਗਰਭ ਜੂਨੀ ਨਿਤ ਪੌਦਾ ਜੀਓ। ਕਹਿੰਦੇ ਜਿਨ੍ਹਾਂ ਦੇ ਚੰਗੇ ਭਾਗ ਨਹੀਂ ਗੇ, ਫਿਰ ਉਹਨਾਂ ਨੂੰ ਸਤਿਗੁਰ ਨਹੀਂ ਮਿਲਦੇ। ਉਹ ਮਨ ਦੇ ਪਿੱਛੇ ਚੱਲਣ ਵਾਲੇ ਕਹਿੰਦੇ ਫਿਰ ਨਿੱਤ ਨਿੱਤ ਕਹਿੰਦੇ ਨਵੀਆਂ ਜੂਨਾਂ ਵਿੱਚ ਪਾਉਂਦੇ ਪੈਂਦੇ ਨੇ। ਫਿਰ ਉਹਨਾਂ ਨੂੰ ਨਿੱਤ ਨਿੱਤ ਕਹਿੰਦੇ ਵਾਰੀ ਵਾਰੀ ਗਰਭ ਦੇ ਵਿੱਚੋਂ ਦੀ ਜਾਣਾ ਪੈਂਦਾ, ਕਿਉਂਕਿ ਅਲੱਗ-ਅਲੱਗ ਜੂਨਾਂ ਦੇ ਵਿੱਚੋਂ ਜਾਣਾ ਪੈਂਦਾ। ਆਪ ਦਿਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਕਹਿੰਦੇ ਉਸ ਦਿਆਲ ਪ੍ਰਭੂ ਨੇ ਦਇਆ ਕਰਕੇ ਕਹਿੰਦੇ ਮੇਰੀ ਸਾਰੀ ਹਉਮੈ ਦੀ ਮੈਲ, ਮੇਰੀ ਸਾਰੀ ਕਹਿੰਦੇ ਮਾਇਆ ਦੀ ਮੈਲ ਖਤਮ ਕਰ ਦਿੱਤੀ ਆ। ਨਾਨਕ ਹੱਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਓ। ਨਾਨਕ ਜੀ ਕਹਿੰਦੇ ਨੇ ਕਿ ਇਸ ਸਰੀਰ ਰੂਪੀ ਹੱਟ ਦੇ ਵਿੱਚ ਜਿਹੜੇ ਗੁਰੂ ਦੇ ਮੁਖ, ਗੁਰੂ ਦੇ ਸਨਮੁਖ ਰਹਿੰਦੇ ਨੇ ਜੀਵ, ਕਹਿੰਦੇ ਕਹਿੰਦੇ ਫਿਰ ਉਹ ਹਰੀ ਦੇ ਨਾਮ ਰੂਪੀ ਸੌਦਾ ਲੈਂਦੇ ਨੇ। ਸੌਦਾ ਤਾਂ ਲੈਣ ਹੀ ਆਏ ਹੋਏ ਆ ਇੱਥੇ, ਪਰ ਲੈਂਦੇ ਨਹੀਂ ਸਾਰੇ ਉਹ ਗੁਰਮੁਖ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਇਸ ਸਰੀਰ ਹੱਟ ਦੇ ਵਿੱਚ, ਫਿਰ ਉਸ ਪਰਮਾਤਮਾ ਦਾ ਨਾਮ ਰੂਪੀ ਸੌਦਾ ਕਹਿੰਦੇ ਉਹ ਲੈਂਦੇ ਨੇ, ਫਿਰ ਜੀਵਨ ਸਫਲਾ ਕਰਕੇ ਜਾਂਦੇ ਨੇ। ਫਿਰ ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਜੀ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ, ਮਾਫ ਕਰਨੀਆਂ ਜੀ। ਸਤਿਗੁਰੂ ਜੀ ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਨੂੰ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।